ਸਾਰੀ ਸੰਗਤ ਨੂੰ ਫਤਿਹ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੇਰਾ ਸੰਗਤ ਦੇ ਸਨਮੁਖ ਹੋਣ ਦਾ ਮੁੱਖ ਮਕਸਦ ਇਹ ਹੈ ਕਿ ਕੁਝ ਲੋਕ ਜਿਹੜੇ ਅਕਾਲ ਤਖਤ ਸਾਹਿਬ ਦੀ ਆੜ ਲੈ ਕੇ ਆਪਦੀ ਸਿਆਸਤ ਕਰ ਰਹੇ ਐ ਸਿਆਸੀ ਰੋਟੀਆਂ ਸੇਕ ਰਹੇ ਐ ਅਕਾਲ ਤਖਤ ਸਾਹਿਬ ਦੇ ਨਾਲ ਵੱਡਾ ਧਰੋਹ ਕਰ ਰਹੇ ਐ ਮੈਂ ਉਹ ਲੋਕ ਐਕਸਪੋਜ਼ ਕਰਨੇ ਚਾਹਣਾ ਉਹਨਾਂ ਦੇ ਚਿਹਰੇ ਸੰਗਤ ਦੇ ਸਾਹਮਣੇ ਰੱਖਣੇ ਚਾਹਣਾ ਅੱਜ ਕੁਝ ਲੋਕ ਇੱਕ ਪੰਜ ਮੈਂਬਰੀ ਕਮੇਟੀ ਬਣਾ ਕੇ ਖੁਦ ਬਣਾਈ ਪੰਜ ਮੈਂਬਰੀ ਕਮੇਟੀ ਉਹਨੂੰ ਅਕਾਲ ਤਖਤ ਸਾਹਿਬ ਦੀ ਆੜ ਦੇ ਵਿੱਚ ਇਹ ਕਹਿ ਕੇ ਕਿ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਪੰਜ ਮੈਂਬਰੀ ਕਮੇਟੀ ਹੈ ਇੱਕ ਪਾਰਟੀ ਕਿਸੇ ਪਾਰਟੀ ਦੀ ਭਰਤੀ ਸ਼ੁਰੂ ਕਰਨ ਜਾ ਰਹੀ ਹੈ ਮੈਂ ਸਵਾਲ ਪੁੱਛਣੇ ਚਾਹਣਾ ਉਹਨਾਂ ਪੰਜਾਂ ਮੈਂਬਰਾਂ ਨੂੰ ਵੀ ਤੇ ਹਰਪ੍ਰੀਤ ਸਿੰਘ ਨੂੰ ਵੀ ਜਿਹੜਾ ਅੱਜ ਉੱਥੇ ਗਿਆਨੀ ਹਰਪ੍ਰੀਤ ਮੌਜੂਦ ਹੈ ਕਿਉਂਕਿ ਉਹ 2 ਦਸੰਬਰ ਵਾਲੇ ਹੁਕਮਨਾਮਿਆਂ ਦੇ ਉੱਪਰ ਗਿਆਨੀ ਹਰਪ੍ਰੀਤ ਦੇ ਵੀ ਦਸਕਤ ਹੈ ਅਕਾਲ ਤਖਤ ਸਾਹਿਬ ਦੇ ਹੁਕਮ ਮੁਤਾਬਕ 7 ਮੈਂਬਰੀ ਕਮੇਟੀ ਬਣਾਈ ਗਈ ਸੀ ਜ ਜੀ ਦੀ ਅਗਵਾਈ ਸਰਦਾਰ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਹੈ ਉਹਨਾਂ ਨੂੰ ਦਿੱਤੀ ਗਈ ਸੀ ਮੇਰਾ ਸਵਾਲ ਉਹ ਪੰਜਾਂ ਮੈਂਬਰਾਂ ਨੂੰ ਤੇ ਗਿਆਨੀ ਹਰਪ੍ਰੀਤ ਨੂੰ ਇਹ ਹੈ ਕਿ ਉਹ 7 ਮੈਂਬਰੀ ਕਮੇਟੀ ਪੰਜ ਮੈਂਬਰੀ ਕਿਵੇਂ ਬਣੀ ਇਸ ਗੱਲ ਦਾ ਦੱਸ ਦੇਣ ਕਿ ਕੋਈ ਅਕਾਲ ਤਖਤ ਸਾਹਿਬ ਦਾ ਨਵਾਂ ਆਦੇਸ਼ ਆਇਆ ਕੋਈ ਅਕਾਲ ਤਖਤ ਸਾਹਿਬ ਨੇ ਉਸ ਪੰਜ ਮੈਂਬਰੀ ਕਮੇਟੀ ਨੂੰ ਪ੍ਰਵਾਨ ਕਰਦਿਆਂ ਕੋਈ ਪੱਤਰ ਜਾਰੀ ਕੀਤਾ ਜੇ ਕੀਤਾ ਤਾਂ ਉਹ ਸੰਗਤ ਦੇ ਸਾਹਮਣੇ ਰੱਖਣਾ ਜੇ ਨਹੀਂ ਕੀਤਾ ਫਿਰ ਇਹ ਸੰਗਤ ਤੋਂ ਮਾਫੀ ਮੰਗਣ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗਣ ਕਿ ਅਸੀਂ ਅਕਾਲ ਤਖਤ ਸਾਹਿਬ ਦਾ ਨਾਮ ਦੀ ਗਲਤ ਵਰਤੋਂ ਕੀਤੀ ਹੈ ਆਪਦੇ ਨਿਜੀ ਹਿੱਤਾਂ ਵਾਸਤੇ ਸੱਤ ਮੈਂਬਰੀ ਕਮੇਟੀ ਚੋਂ ਦੋ ਮੈਂਬਰ ਸਰਦਾਰ ਹਰਜਿੰਦਰ ਸਿੰਘ ਧਾਮੀ ਤੇ ਬਡੁੰਗਰ ਸਾਹਿਬ ਨੇ ਅਸਤੀਫਾ ਦਿੱਤਾ ਸੀ ਪਰ ਉਹ ਅਸਤੀਫਾ ਅਜੇ ਤੱਕ ਪ੍ਰਵਾਨ ਨਹੀਂ ਹੋਇਆ ਉਸ ਵੇਲੇ ਦੇ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਧਾਮੀ ਸਾਹਿਬ ਦੇ ਘਰ ਗਏ ਸੀ ਉਹਨਾਂ ਨੂੰ ਕਹਿਣ ਕਿ ਤੁਸੀਂ ਅਸਤੀਫਾ ਵਾਪਸ ਲੈ ਕੇ ਇਸ ਕਮੇਟੀ ਦੀ ਅਗਵਾਈ ਲਓ ਤੇ ਭਰਤੀ ਦਾ ਦੀ ਨਿਗਰਾਨੀ ਕਰੋ ਸਾਰੀ ਤੇ ਹਜੇ ਤੱਕ ਅਸਤੀਫਾ ਦਾ ਪ੍ਰਵਾਨ ਨਹੀਂ ਹੋਇਆ ਤੇ ਤੁਸੀਂ ਪਹਿਲਾਂ ਹੀ ਦੋ ਮੈਂਬਰ ਕੱਢ ਕੇ ਤੇ ਆਪ ਦੀ ਮਨਮਰਜ਼ੀ ਦੀ ਪੰਜ ਮੈਂਬਰੀ ਕਮੇਟੀ ਬਣਾ ਕੇ ਉਹਨੂੰ ਇਹ ਪੇਸ਼ ਕਰਕੇ ਲੋਕਾਂ ਵੱਲੋਂ ਕੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਪੰਜ ਮੈਂਬਰੀ ਕਮੇਟੀ ਹੈ ਤੁਸੀਂ ਭਰਤੀ ਸ਼ੁਰੂ ਕਰਨ ਜਾ ਰਹੇ ਹੋ ਇਹ ਤਾਂ ਸੰਗਤ ਨਾਲ ਬਹੁਤ ਵੱਡਾ ਧਰੋਖ ਮਾਰ ਰਹੇ ਹੋ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਬਹੁਤ ਵੱਡਾ ਧਰੋਖ ਮਾਰ ਰਹੇ ਹੋ ਤੁਸੀਂ ਤਾਂ ਖੁਦ ਅਕਾਲ ਤਖਤ ਸਾਹਿਬ ਦੇ ਹੁਕਮ ਜਿਹੜਾ ਹੁਕਮਨਾਮਾ ਹੈ ਉਹਨੂੰ ਤੋੜ ਮਰੋੜ ਕੇ ਪੇਸ਼ ਕਰਨ ਦਾ ਵੱੱਜਰ ਗੁਨਾਹ ਕਰ ਰਹੇ ਹੋ ਤਾਂ ਤੁਸੀਂ ਦੂਜੀ ਚੀਜ਼ ਮੈਂ ਹਰਪ੍ਰੀਤ ਜੀ ਤੁਹਾਨੂੰ ਵੀ ਪੁੱਛਣੀ ਚਾਹੁੰਨਾ ਹੈ ਕਿ ਉਸ ਹੁਕਮਨਾਮੇ ਦੇ ਵਿੱਚ ਇਹ ਲਿਖਿਆ ਗਿਆ ਸੀ ਕਿ ਵਕ ਹੋਇਆ ਧੜਾ ਅਲੱਗ ਚੁੱਲਾ ਸਮੇਟੇ ਤੇ ਸ਼੍ਰੋਮਣੀ ਅਕਾਲੀ ਦੀ ਅਕਾਲੀ ਦਲ ਦੀ ਮਜ਼ਬੂਤੀ ਲਈ ਕਾਰਜ ਕਰੇ ਇਨਾਂ ਦਾ ਵੱਖਰਾ ਸੁਰ ਰਾਗ ਮੀਡੀਆ ਵਿੱਚ ਨਹੀਂ ਜਾਣਾ ਚਾਹੀਦਾ ତਿਰਾਂ ਆਪਣੀ ਹਉਮੈ ਅਤੇ ਈਰਖਾ ਦਾ ਤਿਆਗ ਕਰਕੇ ਇਕੱਠੇ ਹੋ ਕੇ ਚੱਲਣ ਤੇ ਤੁਸੀਂ ਤਾਂ ਅੱਜ ਇੱਕ ਵੱਖਰਾ ਚੁੱਲਾ ਆਪਸ ਸਥਾਪਿਤ ਕਰਨ ਜਾ ਰਹੇ ਹੋ ਉੱਥੇ ਅਕਾਲ ਤਖ਼ਤ ਸਾਹਿਬ ਨੇ ਤਾਂ ਕਿਹਾ ਸੀ ਵੱਖਰਾ ਚੁੱਲਾ ਸਮੇਟੋ ਭੁੰਦਰ ਸਾਹਿਬ ਨੇ ਉਸੇ ਭਾਵਨਾ ਦੀ ਕਦਰ ਕਰਦਿਆਂ ਸਿੰਘ ਸਾਹਿਬ ਦੇ ਸੰਦੇਸ਼ ਦੀ ਕਦਰ ਕਰਦਿਆਂ ਪਹਿਲਾਂ ਵੀ ਅਪੀਲ ਕੀਤੀ ਸੀ ਕੱਲ੍ਹ ਵੀ ਅਪੀਲ ਕੀਤੀ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਸਾਹਿਬ ਨੇ ਕਿ ਆਓ ਇਕੱਠੇ ਹੋਈਏ ਭਰਤੀ ਕਰਨੀ ਹੈ ਅਕਾਲੀ ਦਲ ਦੇ ਦਫ਼ਤਰ ਚੋਂ ਸ਼੍ਰੋਮਣੀ ਅਕਾਲੀ ਦਲ ਦੀਆਂ ਪਰਚੀਆਂ ਲੈ ਕੇ ਜਾਓ ਭਰਤੀ ਕਰੋ ਪੰਜਾਬ ਦੀ ਖੇਤਰੀ ਪਾਰਟੀ ਨੂੰ ਪੰਥ ਦੀ ਨੁਮੈਂਦਾ ਜੱਥੇਬੰਦੀ ਨੂੰ ਤਕੜੀਆਂ ਕਰੀਏ ਬੜੀਆਂ ਵੱਡੀਆਂ ਚੁਣੌਤੀਆਂ ਪਰ ਤੁਸੀਂ ਪਤਾ ਨਹੀਂ ਕਿਹਦੇ ਇਸ਼ਾਰੇ ਤੇ ਕਿਹਦੇ ਏਜੰਡੇ ਤੇ ਕੰਮ ਕਰਦੇ ਆ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਅੱਜ ਉੱਥੇ ਇੱਕ ਨਵਾਂ ਚੁੱਲ੍ਹਾ ਸਥਾਪਿਤ ਕਰਕੇ ਤੇ ਉਹਦੇ ਵਿੱਚ ਅੱਗ ਲਾਉਣ ਦਾ ਕੰਮ ਅੱਜ ਤੁਸੀਂ ਕਰ ਰਹੇ ਹੋ ਗਿਆਨੀ ਹਰਪ੍ਰੀਤ ਜੀ ਇਸ ਗੱਲ ਦਾ ਵੀ ਜਵਾਬ ਚਾਹੀਦਾ ਤੁਹਾਡੇ ਤੋਂ ਤੀਜਾ ਸਵਾਲ ਮੇਰਾ ਵਿਸ਼ੇਸ਼ ਤੌਰ ਤੇ ਗਿਆਨੀ ਹਰਪ੍ਰੀਤ ਨੂੰ ਇੱਕ ਹੋਰ ਹੈ ਜਿਸ ਦਿਨ 2 ਦਸੰਬਰ ਨੂੰ ਇਹ ਸਾਰੇ ਲੀਡਰ ਸਹਿਬਾਨ ਪੇਸ਼ ਹੋਏ ਸੀ ਉੱਥੇ ਉਸ ਦਿਨ ਕੁਝ ਲੀਡਰਾਂ ਨੂੰ ਜਿਹਦੇ ਵਿੱਚ ਬਲਵੰਤ ਸਿੰਘ ਰਾਮੂ ਵਾਲੀਆ ਸੀ ਸਰਸਾ ਸਾਹਿਬ ਸੀ ਤੁਸੀਂ ਇਹ ਕਹਿ ਕੇ ਉਥੋਂ ਪਾਸੇ ਕਰਤਾ ਸੀ ਉਹਨਾਂ ਨੂੰ ਕਹਤਾ ਸੀ ਵੀ ਤੁਸੀਂ ਇੱਥੇ ਸਜਾ ਨਹੀਂ ਤੁਹਾਨੂੰ ਲਾਈ ਲਾਈ ਜਾ ਸਕਦੀ ਕਿਉਂਕਿ ਅਕਾਲ ਤਖਤ ਸਾਹਿਬ ਦੀ ਮਰਿਆਦਾ ਹੈ ਕਿ ਪਤਿਤ ਨੂੰ ਉੱਥੇ ਸਜਾ ਨਹੀਂ ਲਾ ਸਕਦੇ ਤੁਸੀਂ ਦਾੜੀ ਰੰਗਦੇ ਹੋ ਤੇ ਜੇ ਪਤਿਤ ਨੂੰ ਸਜਾ ਨਹੀਂ ਲਾਈ ਜਾ ਸਕਦੀ ਤੇ ਪਤਿਤ ਨੂੰ ਸੇਵਾ ਕਿਵੇਂ ਦਿੱਤੀ ਜਾ ਸਕਦੀ ਹੈ ਸਨਮਾਨ ਕਿਵੇਂ ਦਿੱਤਾ ਜਾ ਸਕਦਾ ਅਕਾਲ ਤਖਤ ਸਾਹਿਬ ਤੋਂ ਜਿਹੜੇ ਤੁਸੀਂ ਆ ਪੰਜ ਮੈਂਬਰੀ ਅੱਜ ਕਮੇਟੀ ਚ ਬੈਠੇ ਐ ਅੰਮ੍ਰਿਤਧਾਰੀ ਗੁਰਸ਼ਖ ਦੱਸੋ ਇਹਨਾਂ ਚੋਂ ਕਿਹੜਾ ਮੈਂ ਗਿਆਨੀ ਹਰਪੀਤ ਜੀ ਤੁਹਾਨੂੰ ਪੁੱਛਣਾ ਚਾਹਣਾ ਤੁਸੀਂ ਨਾ ਪਾਏ ਐ ਨਾ ਤੁਸੀਂ ਕਹਿੰਦੇ ਹੋ ਮੈਂ ਬਣਾਈ ਸੀ ਇਹ ਕਮੇਟੀ ਕੋਈ ਦਾੜੀ ਰੰਗਦਾ ਕੋਈ ਇਹਨਾਂ ਚੋਂ ਸ਼ਰਾਬ ਪੀਂਦਾ ਪੂਰਨ ਗੁਰਸਿੱਖ ਦੱਸੋ ਇਹਨਾਂ ਚੋਂ ਕੌਣ ਹੈ ਮੈਂ ਬੇਨਤੀ ਅਪੀਲ ਇਹਨਾਂ ਨੂੰ ਕਰਦਾ ਬੜਾ ਛੋਟਾ ਇਹਨਾਂ ਤੋਂ ਸਤਿਕਾਰ ਕਰਦਾ ਸਾਰਿਆਂ ਦਾ ਕਿ ਅੱਜ ਜੇ ਤੁਹਾਡੀ ਮਨ 'ਚ ਇੱਛਾ ਹੈ ਕੌਮ ਦੀ ਅਗਵਾਈ ਕਰਨ ਦੀ ਤੇ ਪਹਿਲਾਂ ਫਿਰ ਅੰਮ੍ਰਿਤ ਛੱਕ ਕੇ ਪੂਰਨ ਗੁਰਸਿੱਖ ਬਣ ਕੇ ਫਿਰ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਹਾਸਲ ਕਰਨ ਦੀ ਸੋਚ ਰੱਖਣੀ ਚਾਹੀਦੀ ਹੈ ਇਹ ਮੇਰੀ ਇਹਨਾਂ ਨੂੰ ਅਪੀਲ ਹੈ ਪਰ ਗਿਆਨੀ ਹਰਪ੍ਰੀਤ ਨੂੰ ਤੇ ਜਿਹੜੇ ਇਹਨਾਂ ਨੂੰ ਸਵਾਲ ਕੀਤੇ ਆ ਮੈਂ ਆਸ ਕਰਦਾ ਕਿ ਇਹਨਾਂ ਸਵਾਲਾਂ ਦਾ ਜਵਾਬ ਜਰੂਰ ਮਿਲੇਗਾ ਧੰਨਵਾਦ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ